ਮੈਨੂੰ ਬਹੁਤ ਵਧੀਆ ਲੱਗ ਰਿਹਾ ਐਂਡ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਨੇ ਐਂਡ ਮੈਂ ਜਿੱਤ ਕੇ ਆਈ ਐਂ ਮੈਨੂੰ ਸਾਰਿਆਂ ਨੇ ਬੜਾ ਵਧੀਆ ਵੈਲਕਮ ਕੀਤਾ ਐਂ ਮੈਂ ਮਤਲਬ ਸੀਰੀਅਸਲੀ ਬਹੁਤ ਹੈਪੀ ਐਂ ਇਸ ਚੀਜ਼ ਮੈਂ ਰੋਲਰ ਸਕੈਟਿੰਗ ਹਾਕੀ ਕਰਦੀ ਆਂ ਐਂ ਮੇਰਾ 20th ਏਸ਼ੀਅਨ ਚੈਂਪੀਅਨਸ਼ਿਪ ਸੀਗਾ ਸਾਊਥ ਕੋਰੀਆ ਦੇ ਵਿੱਚ ਐਂ ਮੈਂ ਉੱਥੇ 골ਡ ਮੈਡਲ ਅਸਲ ਕੀਤਾ ਐਂ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਹੈ ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਇਸ ਚੀਜ਼ ਲਈ ਐਂ ਮੈਂ ਸੀਰੀਅਸਲੀ ਬਹੁਤ ਹੈਪੀ ਆਂ ਮੇਰੀ ਟੀਮ ਮੇਰੀ ਫੈਮਿਲੀ ਐਂਡ ਸਭ ਤੋਂ ਬੈਸਟ ਮੈਂ ਛੋਟੇ ਹੁੰਦੇ ਜਿੱਥੋਂ ਸਕੇਟਿੰਗ ਕਰਨੀ ਸਟਾਰਟ ਕੀਤੀ ਹੈ ਡੇਰਾ ਸੱਚਾ ਸੌਦਾ ਐਂਡ ਉੱਥੇ ਹੀ ਮੈਂ ਸਕੇਟਿੰਗ ਸਿੱਖੀ ਹੈ ਉੱਥੇ ਹੀ ਮਤਲਬ ਸ਼ੁਰੂ ਤੋਂ ਜਦੋਂ ਮੈਂ ਕਰਦੀ ਸੀਗੀ ਉਦੋਂ ਹੀ 골ਡ ਮੈਡਲ ਆਉਣੇ ਸ਼ੁਰੂ ਹੋਇਆ ਹੈ ਐਂਡ ਉਤੋ ਇਹ ਇੱਕ ਕੌਨਫੀਡੈਂਸ ਲੈਵਲ ਬਣਿਆ ਕਿ ਕਿਵੇਂ ਮੈਂ ਕਹਿ ਦੇਣਾ ਕਿਵੇਂ ਇੱਕ ਆਪਦੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਹੈ ਖੇਡਣ ਲਈ ਐਂਡ ਜੋ ਗੇਮ ਨੂੰ ਇੰਪਰੂਵਮੈਂਟ ਕਰਨ ਲਈ ਉਥੇ ਪ੍ਰੈਕਟਿਸ ਡਾਈਟ ਈਚ ਐਂਡ ਐਵਰੀਥਿੰਗ ਇਜ਼ ਵੈਰੀ ਪਰਫੈਕਟ ਮੈਮ ਤੁਸੀਂ 2010 ਦੇ ਵਿੱਚ ਉਥੇ ਐਡਮਿਸ਼ਨ ਲਿੱਤੀ ਸੀਗੀ ਐਜ਼ ਅ ਰੈਗੂਲਰ ਸਟੱਡੀ ਸਟੂਡੈਂਟ ਬਟ 2011 ਦੇ ਵਿੱਚ ਮੈਂ 6th ਕਲਾਸ 'ਚ ਸੀਗੀ ਉਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਐਂਡ 7th ਕਲਾਸ ਤੋਂ ਮੈਂ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਐਂਡ ਮੇਰਾ ਹਰ ਸਾਲ 골ਡ ਮੈਡਲ ਰਹੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਮੇਰੇ ਫੈਮਿਲੀ ਵੀ ਡਿਵੋਰਟੀ ਹੈ ਐਂਡ ਇਵਨ ਜਿੱਥੇ ਮੇਰੀ ਮੈਰिज ਹੋਈ ਹੈ ਮੇਰੀ ਫੈਮਿਲੀ ਉੱਥੇ ਵੀ ਸਾਰੇ ਮਤਲਬ ਡੇਰੇ ਨੂੰ ਕਾਫੀ ਮੰਨਦੇ ਨੇ ਤਾਂ ਮੈਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਇਸ ਚੀਜ਼ 'ਚ ਸਪੋਰਟ ਹੈ ਕਿ ਆਫਟਰ ਮੈਰिज ਵੀ ਮੈਨੂੰ ਇੱਕ ਖੇਡਣ ਲਈ ਮੱਲੋ ਸਪੋਰਟ ਕਰ ਰਿਹਾ ਅਦਰਵਾਈਜ਼ ਆਫਟਰ ਮੈਰिज ਕਾਫੀ ਇਸ਼ੂਜ਼ ਹੁੰਦੇ ਹੈ ਕਿ ਬੱਚੇ ਨੂੰ ਖੇਡਣ ਨਹੀਂ ਦਿੱਤਾ ਜਾਂਦਾ ਜਾਂ ਫਿਰ ਇੱਕ ਫੈਮਿਲੀ ਘਰ ਦੇ ਵਿੱਚ ਹੀ ਬਚਾ ਰਹਿ ਜਾਂਦਾ ਹੈ ਅੱਜ ਇਹੀ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਡੇਰੇ ਨੂੰ ਮੰਨਦੇ ਹਾਂ ਤਾਂ ਸਾਡੇ ਘਰ ਵਿੱਚ ਨਿਸ਼ਾਨੀ ਹੈਗਾ ਇਵਨ ਮੇਰੀ ਮੈਰिज ਹੋਈ ਹੈ ਸਿਰਫ ਇਸੇ ਚੀਜ਼ ਨੂੰ ਦੇਖ ਕੇ ਹੋਈ ਹੈ ਉਡੀ ਵਟੀ ਨੇ ਉੱਤੇ ਨਸ਼ਾ ਨਹੀਂ ਹੈਗਾ ਸਭ ਤੋਂ ਮੇਨ ਚੀਜ਼ ਇਹੀ ਹੈ ਜੇ ਤੁਹਾਡਾ ਹਸਬੰਡ ਨਸ਼ਾ ਕਰਦਾ ਹੈ ਜਾਂ ਕੁਛ ਵੀ ਆ ਘਰ ਚ ਕੋਈ ਹੋਰ ਨਸ਼ਾ ਕਰਦਾ ਹੈ ਤਾਂ ਪੂਰੀ ਲਾਈਫ ਪੋਇਲ ਹੋ ਜਾਂਦੀ ਹੈ ਮੈਨੂੰ ਬਹੁਤ ਵਧੀਆ ਲੱਗ ਰਿਹਾ ਐਂਡ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਨੇ ਐਂਡ ਮੈਂ ਜਿੱਤ ਕੇ ਆਈਆਂ ਮੈਨੂੰ ਸਾਰਿਆਂ ਨੇ ਬੜਾ ਵਧੀਆ ਵੈਲਕਮ ਕੀਤਾ ਐਂਡ ਮੈਂ ਮਤਲਬ ਸੀਰੀਅਸਲੀ ਬਹੁਤ ਹੈਪੀ ਐ ਇਸ ਚੀਜ਼ ਮੈਂ ਰੋਲਰ ਸਕੇਟਿੰਗ ਹਾਕੀ ਕਰਦੀ ਆ ਐਂਡ ਮੇਰਾ 20th ਏਸ਼ੀਅਨ ਚੈਂਪੀਅਨਸ਼ਿਪ ਸੀਗਾ ਸਾਊਥ ਕੋਰੀਆ ਦੇ ਵਿੱਚ ਐਂਡ ਮੈਂ ਉੱਥੇ 골ਡ ਮੈਡਲ ਅਸਲੀ ਕੀਤਾ ਐਂਡ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਹੈ ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਇਸ ਚੀਜ਼ ਲਈ ਐਂਡ ਮੈਂ ਸੀਰੀਅਸਲੀ ਬਹੁਤ ਹੈਪੀ ਆਂ ਮੇਰੀ ਟੀਮ ਮੇਰੀ ਫੈਮਿਲੀ ਐਂਡ ਸਭ ਤੋਂ ਬੈਸਟ ਮੈਂ ਛੋਟੇ ਹੁੰਦੇ ਜਿੱਥੋਂ ਸਕੇਟਿੰਗ ਕਰਨੀ ਸਟਾਰਟ ਕੀਤੀ ਹੈ ਡੇਰਾ ਸੱਚਾ ਸੌਦਾ ਐਂਡ ਉੱਥੇ ਹੀ ਮੈਂ ਸਕੇਟਿੰਗ ਸਿੱਖੀ ਹੈ ਉੱਥੇ ਹੀ ਮਤਲਬ ਸ਼ੁਰੂ ਤੋਂ ਜਦੋਂ ਮੈਂ ਕਰਦੀ ਸੀਗੀ ਉੱਥੋਂ ਹੀ 골ਡ ਮੈਡਲ ਆਉਣੇ ਸ਼ੁਰੂ ਹੋਏ ਹੈ ਐਂਡ ਉਤੋ ਇਹ ਇੱਕ ਕੌਨਫੀਡੈਂਸ ਲੈਵਲ ਬਣਿਆ ਕਿ ਕਿਵੇਂ ਮੈਂ ਕਹਿਦਣਾ ਕਿਵੇਂ ਇੱਕ ਆਪ ਦੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਹੈ ਖੇਡਣ ਲਈ ਐਂਡ ਜੋ ਗੇਮ ਨੂੰ ਇੰਪਰੂਵਮੈਂਟ ਕਰਨ ਲਈ ਉਥੇ ਪ੍ਰੈਕਟਿਸ ਡਾਈਟ ਈਚ ਐਂਡ ਐਵਰੀਥਿੰਗ ਇਜ਼ ਵੈਰੀ ਪਰਫੈਕਟ ਮੈਮ ਤੁਸੀਂ 2010 ਦੇ ਵਿੱਚ ਉਥੇ ਐਡਮਿਸ਼ਨ ਲਈਤੀ ਸੀਗੀ ਐਜ਼ ਅ ਰੈਗੂਲਰ ਸਟਡੀ ਸਟੂਡੈਂਟ ਬਟ 2011 ਦੇ ਵਿੱਚ ਮੈਂ 6th ਕਲਾਸ 'ਚ ਸੀਗੀ ਉਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਐਂਡ 7th ਕਲਾਸ ਤੋਂ ਮੈਂ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਆਂ ਐਂਡ ਮੇਰਾ ਹਰ ਸਾਲ 골ਡ ਮੈਡਲ ਰਹੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਮੇਰੇ ਫੈਮਿਲੀ ਵੀ ਡਿਵੋਟਿਡ ਹੈ ਐਂਡ ਇਵਨ ਜਿੱਥੇ ਮੇਰੀ ਮੈਰिज ਹੋਈ ਹੈ ਮੇਰੀ ਫੈਮਿਲੀ ਉੱਥੇ ਵੀ ਸਾਰੇ ਮਤਲਬ ਡੇਰੇ ਨੂੰ ਕਾਫੀ ਮੰਨਦੇ ਨੇ ਤਾਂ ਮੈਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਇਸ ਚੀਜ਼ 'ਚ ਸਪੋਰਟ ਹੈ ਕਿ ਆਫਟਰ ਮੈਰिज ਵੀ ਮੈਨੂੰ ਇੱਕ ਛੇਡਣ ਲਈ ਮਤਲਬ ਸਪੋਰਟ ਕਰ ਰਹੇ ਆ ਅਦਰਵਾਈਜ਼ ਆਫਟਰ ਮੈਰिज ਕਾਫੀ ਇਸ਼ੂਜ਼ ਹੁੰਦੇ ਆ ਕਿ ਬੱਚੇ ਨੂੰ ਛੇਡਣ ਨਹੀਂ ਦਿੱਤਾ ਜਾਂਦਾ ਜਾਂ ਫਿਰ ਇੱਕ ਫੈਮਿਲੀ ਘਰ ਦੇ ਵਿੱਚ ਹੀ ਬੱਚਾ ਰਹਿ ਜਾਂਦਾ ਹੈ ਅੱਜ ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਡੇਰੇ ਨੂੰ ਮੰਨਦੇ ਹਾਂ ਤਾਂ ਸਾਡੇ ਘਰ ਵਿੱਚ ਨਸ਼ਾ ਨਹੀਂ ਹੈਗਾ ਇਵਨ ਮੇਰੀ ਮੈਰिज ਹੋਈ ਹੈ ਸਿਰਫ ਇਸੇ ਚੀਜ਼ ਨੂੰ ਦੇ ਉਡੀਵਟੀ ਨੇ ਉਤੇ ਨਿਸ਼ਾਨੀ ਹੈਗਾ ਸਭ ਤੋਂ ਮੇਨ ਚੀਜ਼ ਇਹੀ ਹੈ ਜੇ ਤੁਹਾਡਾ ਹਸਬੰਦ ਨਸ਼ਾ ਕਰਦਾ ਹੈ ਜਾਂ ਕੁਝ ਵੀ ਘਰ ਚ ਕੋਈ ਹੋਰ ਨਸ਼ਾ ਕਰਦਾ ਹੈ ਤਾਂ ਪੂਰੀ ਲਾਈਫ ਪੋਇਲ ਹੋ ਜਾਂਦੀ ਹੈ